ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ। ਬਾਣੀ ਗੁਰੂ ਹੈ, ਗੁਰੂ ਬਾਣੀ ਹੈ ਅਤੇ ਸਾਰੀ ਬਾਣੀ ਦੇ ਵਿੱਚ ਅੰਮ੍ਰਿਤ ਹੈ। ਗੁਰੂ ਦੀ ਬਾਣੀ ਕਹਿ ਰਹੀ ਹੈ, ਜੇ ਸਾਡੀ ਸੁਰਤ ਉਸ ਸ਼ਬਦ ਦੀ ਸੇਵਕ ਜਾਂ ਦਾਸ ਬਣ ਕੇ ਹੁਕਮ ਵਿੱਚ ਤੁਰੇ ਤਾਂ ਹਰ ਥਾਂ ਪਰਮਾਤਮਾ ਪ੍ਰਤੱਖ ਹੋ ਜਾਂਦਾ ਹੈ। ਅੱਜ ਸੱਚ ਦੇ ਉਪਦੇਸ਼ ਨੂੰ ਛੱਡ ਕੇ ਸਿੱਖ ਪਤਾ ਨਹੀਂ ਕਿਉਂ ਮੂਰਤਾਂ ਦੀ ਪੂਜਾ ਕਰਨ ਲੱਗੇ ਹੋਏ ਹਨ। ਸਾਰੀ ਬਾਣੀ ਵਿੱਚ ਰੱਬ ਦੀਆਂ ਕਥਾ, ਕਹਾਣੀਆਂ, ਸਿਫਤ ਸਲਾਹ, ਹਰ ਜਸ ਕੀਰਤੀ ਲਿਖੀ ਮਿਲਦੀ ਹੈ। ਸੱਚ ਦੀ ਬਾਣੀ ਸੱਚ ਵਿੱਚੋਂ ਪ੍ਰਗਟ ਹੋਈ ਹੈ। ਅੱਜ ਪੁਜਾਰੀ ਵਰਗ ਸ਼ਬਦ ਨੂੰ ਛੱਡ ਕੇ ਸਰੀਰਾਂ ਦੀ ਪੂਜਾ ਕਰ ਰਿਹਾ ਹੈ। ਪੋਥੀ ਪਰਮੇਸ਼ਰ ਕਾ ਥਾਨ ਹੈ। ਜਿਨ੍ਹਾਂ ਨੂੰ ਬਾਣੀ ਉਤਰੀ, ਉਹਨਾਂ ਦੇ ਜਨਮ ਮਰਨ ਬਾਣੀ ਵਿੱਚ ਦਰਜ ਨਹੀਂ ਹਨ। ਪਹਿਲਾਂ ਕਿਸੇ ਨੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਜਾਂ ਜੋਤੀ ਜੋਤ ਸਮਾਉਣ ਦੇ ਪੁਰਬ ਨਹੀਂ ਮਨਾਏ। ਅੱਜ ਬਾਣੀ ਨੂੰ ਛੱਡ ਕੇ, ਅਕਾਲ ਨੂੰ ਛੱਡ ਕੇ, ਨਾਮ ਨੂੰ ਛੱਡ ਕੇ ਮੂਰਤਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਜਦੋਂ ਕਿ ਗੁਰੂ ਸ਼ਬਦ ਹੈ ਗਿਆਨ, ਵਿਵੇਕ, ਬਾਹਰੀ ਪ੍ਰਚਾਰ ਵਿਖਾਵਾ ਬਣ ਕੇ ਰਹਿ ਗਿਆ। ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ ਕਰ ਦਿੱਤਾ, ਉਹਨਾਂ ਨੇ ਬਾਣੀ ਰਚੀ।